ਸੋ ਜਿਹੜਾ ਆਪਣੇ ਮਾਮੇ ਨੂੰ ਮਾਮੂ ਕੌਣ ਕਹਿੰਦਾ ਹੱਥ ਖੜਾ ਕਰੋ। ਜਿਹੜਾ ਮਾਮੂ ਕਹਿੰਦਾ ਹੱਥ ਖੜਾ ਕਰੋ। ਮਾਮੂ ਕੌਣ ਕੌਣ ਕਹਿੰਦਾ ਹੱਥ ਖੜਾ ਕਰੋ।
ਸਾਰੇ ਮਾਮੂ ਵਾਲੇ ਹੀ ਆ।
ਅੱਛਾ, ਚਾਚੇ ਨੂੰ ਚਾਚੂ ਕੌਣ ਕਹਿੰਦਾ ਹੱਥ ਖੜਾ ਕਰੋ। ਕੌਣ ਕੌਣ ਕਹਿੰਦਾ ਚਾਚੂ ਹੱਥ ਖੜਾ ਕਰੋ। ਅੱਛਾ, ਹੁਣ ਦੱਸੋ ਮੈਨੂੰ, ਆਪਣੀ ਭੂਆ ਨੂੰ ਭੂਈ ਕੌਣ ਕਹਿੰਦਾ ਹੱਥ ਖੜਾ ਕਰੋ। ਕੌਣ ਕੌਣ ਕਹਿੰਦਾ ਭੂਈ? ਵੈਰੀ ਸੌਰੀ। ਹੁਣ ਕੀ ਕਹਿਣਾ, ਸੁਣੋ, ਬਾਬਾ ਜੀ ਗੁਰੂ ਨਾਨਕ ਸਾਹਿਬ ਪਤਾ ਕੀ ਕਹਿੰਦੇ ਆ, ਦਾਦੇ ਨੂੰ ਕੀ ਕਹਿਣਾ? ਦਾਦਾ ਕੀ ਕਹਿਣਾ? ਕੀ ਕਹਿਣਾ? ਨਾਨੇ ਨੂੰ ਕੀ ਕਹਿਣਾ? ਹਾਂ, ਨਾਨਾ ਜੀ। ਦਾਦੀ ਨੂੰ ਕੀ ਕਹਿਣਾ ਦਾ- ਮਾਮੇ ਨੂੰ ਕੀ ਕਹਿਣਾ? ਚਾਚੇ ਨੂੰ ਕੀ ਕਹਿਣਾ? ਚਾਚੂ ਨੇ ਨਾ ਕਹੋਗੇ, ਕੀ ਕਹਿਣਾ? ਅੱਛਾ, ਅੱਗੇ ਸੁਣੋ, ਭੂਆ ਨੂੰ ਕੀ ਕਹਿਣਾ? ਭੂਆ ਜੀ। ਕਿਹਨੇ ਕਿਹਨੇ ਕਹਿਣਾ ਭੂਆ ਜੀ? ਕੀ ਕਹਿਣਾ? ਅੱਜ ਤੋਂ ਬਾਅਦ ਭੂਈ ਨਹੀਂ ਕਹਿਣਾ ਕਿਸੇ ਨੇ। ਕੀ ਕਹਿਣਾ? ਭੂਆ ਜੀ। ਕੀ ਕਹਿਣਾ? ਭੂਆ ਜੀ। ਵੈਰੀ ਗੁੱਡ। ਅੱਛਾ ਸੁਣੋ, ਅੰਕਲ ਆਂਟੀ ਕੋਈ ਹੁੰਦਾ ਵਾ? ਨਹੀਂ ਹੁੰਦਾ। ਕਿਸੇ ਨੂੰ ਅੰਕਲ ਆਂਟੀ ਨਹੀਂ ਕਹਿਣਾ। ਹੈਲੋ, ਕਿਸੇ ਨੇ ਅੰਕਲ ਆਂਟੀ ਨਹੀਂ ਕਹਿਣਾ। ਅਸੀਂ ਅੰਗਰੇਜ਼ ਨਹੀਂ ਹੈਗੇ, ਅਸੀਂ ਗੁਰੂ ਨਾਨਕ ਦੇ ਪੁੱਤਰ ਹੈਗੇ ਨਾ। ਅਸੀਂ ਕੀ ਕਹਿਣਾ? ਭਰਾ ਨੇ ਭੈਣ ਨੂੰ ਕੀ ਕਹਿਣਾ? ਦੀਦੀ ਨਹੀਂ ਕਹਿਣਾ। ਕੀ ਕਹਿਣਾ? ਭੈਣ ਜੀ। ਤੇ ਭੈਣ ਜੀ ਨੇ ਆਪਣੇ ਵੀਰੇ ਨੂੰ ਕੀ ਕਹਿਣਾ? ਵੀਰ ਜੀ। ਠੀਕ ਹੈ? ਕੀ ਕਹਿਣਾ? ਵੀਰ ਜੀ। ਤੇ ਵੀਰੇ ਨੇ ਆਪਣੀ ਭੈਣ ਨੂੰ ਕਹਿਣਾ ਭੈਣ ਜੀ। ਠੀਕ ਹੋ ਗਿਆ? ਲੱਗੀ ਸਮਝ? ਅੱਜ ਤੋਂ ਬਾਅਦ ਅੰਕਲ ਆਂਟੀ ਕਿਸੇ ਨੂੰ ਨਹੀਂ ਕਹਿਣਾ, ਸਭ ਕੁਝ ਕਹਿਣਾ। ਕੀ ਕਹਿਣਾ? ਆਪਣਾ ਭੂਆ ਨੂੰ ਭੂਆ ਜੀ, ਦਾਦੇ ਨੂੰ ਦਾਦਾ ਜੀ, ਨਾਨੇ ਨੂੰ ਨਾਨਾ ਜੀ, ਮਾਸੀ ਨੂੰ ਮਾਸੀ ਜੀ। ਓਕੇ, ਲੱਗ ਗਿਆ ਪਤਾ? ਅੱਗੇ ਚਲੋ, ਅੱਗੇ ਸੁਣੋ। ਰੋਟੀ ਖਾ ਲੈ ਕੀ ਕਹਿਣਾ? ਜਦੋਂ ਰੋਟੀ ਅੱਗੇ ਆ ਜਾਏ ਕੀ ਕਰਨਾ? ਪੰਜ ਵਾਰੀ ਕੀ ਬੋਲਣਾ? ਵਾਹਿਗੁਰੂ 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 ਵਾਹਿਗੁਰੂ। ਪੰਜ ਵਾਰੀ ਵਾਹਿਗੁਰੂ, ਫਿਰ ਦੋ ਵਾਰੀ ਕਹਿਣਾ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਫਿਰ ਆਪਾਂ ਗੁਰੂ ਦੀ ਫਤਿਹ ਬੁਲਾਣੀ ਹੈ, ਵਾਹਿਗੁਰੂ ਜੀ ਕਾ ਖਾਲਸਾ। ਫਿਰ ਆਪਾਂ ਰੋਟੀ ਖਾਣੀ, ਕੀ ਕਰਨਾ ਹੈ? ਫਿਰ ਰੋਟੀ ਖਾਣੀ। ਸਮਝ ਲੱਗ ਗਈ ਗੱਲ? ਅੱਛਾ, ਜਿੰਨੇ ਬਜ਼ੁਰਗ ਬੈਠੇ ਆ, ਮਾਵਾਂ ਬੈਠੀਆਂ, ਉਹਨਾਂ ਨੂੰ ਬੇਨਤੀ ਹੈ, ਬੱਚਿਆਂ ਨੂੰ ਕੀ ਕਹਿਣਾ ਹੈ? ਸਵੇਰੇ ਉੱਠ ਕੇ ਪੁੱਤਰ ਮੈਂ ਤੇਰੇ ਸਦਕੇ ਜਾਵਾਂ। ਕੀ ਕਹਿਣਾ? ਸਦਕੇ ਜਾਵਾਂ। ਕੀ ਕਹਿਣਾ? ਵਾਰੇ ਜਾਵਾਂ। ਜੇ ਨਹੀਂ ਕਹੋਗੇ ਸਦਕੇ ਜਾਣਾ, ਵਾਰੇ ਜਾਵਾਂ, ਕਦੀ ਲਾਮਾ ਦਿਓਗੇ ਬੱਚੇ ਆਖੇ ਨਹੀਂ ਲੱਗਦੇ। ਜਦੋਂ ਗੁਰੂ ਦੀ ਅਸੀਸ ਦਿਓਗੇ, ਬੱਚੇ ਤੁਹਾਡੇ ਆਗਿਆਕਾਰ ਹੋਣਗੇ, ਬੱਚੇ ਨਾਮ ਜਪਣਗੇ। ਕਦੀ ਨਹੀਂ ਕਹਿਣਾ। ਕੀ ਕਹਿਣਾ? ਸਦਕੇ ਜਾਵਾਂ, ਵਾਰੇ ਜਾਵਾਂ। ਅਗਲੀ ਬੇਨਤੀ ਹੋਰ ਸੁਣੋ, ਜੇ ਸਦਕੇ ਜਾਣਾ, ਵਾਰੇ ਜਾਣਾ ਆਪਣੀ ਜ਼ਿੰਦਗੀ 'ਚ ਲਿਆਓਗੇ, ਸਿੰਘਣੀ ਆਪਣੇ ਸਿੰਘ ਨੂੰ ਕਵੇ ਕਿ ਸਿੰਘ ਸਾਹਿਬ ਤੁਹਾਨੂੰ ਤੁਸੀਂ, ਮੈਂ ਤੁਹਾਡੇ ਸਦਕੇ ਜਾਵਾਂ। ਸਿੰਘ ਆਪਣੀ ਮੈਡਮ ਨੂੰ ਕਵੇ ਤੂੰ ਤੂੰ ਮੇਰੇ ਸਿੰਘਣੀ ਹੈ, ਚੜ੍ਹਦੀ ਕਲਾ ਤੇਰੇ ਰਵੇ, ਮੈਂ ਤੇਰੇ ਸਦਕੇ ਜਾਵਾਂ। ਜੇ ਦੋਵੇਂ ਜੀ ਆਪੋ 'ਚ ਸਦਕੇ ਜਾਣਾ, ਵਾਰੇ ਜਾਵਾਂ ਕਹੋਗੇ, ਕੱਲ ਲੜਾਈ ਕਦੇ ਨਹੀਂ ਹੋਏਗੀ। ਕੀ ਹੋਏਗਾ? ਗੁਰੂ ਸਾਹਿਬ ਦੀ ਕਲਾ ਵਰਤੇਗੀ, ਘਰ 'ਚ ਪ੍ਰੇਮ ਰਹੇਗਾ, ਦੁਸ਼ਮਣੀ ਖਤਮ ਹੋ ਜਾਏਗੀ। ਕੀ ਹੋਏਗਾ? ਪਿਆਰ ਵਧੇਗਾ, ਉਮਰਾਂ ਲੰਮੀਆਂ ਹੋਣਗੀਆਂ, ਬਿਮਾਰੀਆਂ ਤੋਂ ਮੁਕਤ ਹੋ ਜਾਵਾਂਗੇ। ਹਰ ਵੇਲੇ ਬਾਬਾ ਜੀ ਘਰ 'ਚ ਹਾਜ਼ਰ ਰਹਿਣਗੇ ਤੇ ਤੁਹਾਡਾ ਭਲਾ ਹੋਏਗਾ, ਕਾਰੋਬਾਰ ਚੰਗਾ ਹੋਏਗਾ, ਬੱਚੇ ਆਗਿਆਕਾਰ ਹੋਣਗੇ। ਸਾਰਿਆਂ ਨੂੰ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ। ਚਲੋ।